ਇੱਕ ਬਹੁਤ ਸੋਸ਼ਲ ਔਰ ਵੈਲਫੇਅਰ ਸੁਸਾਇਟੀ ਹੈ। ਮੈਂ ਦੇਖ ਰਿਹਾ ਕਿ ਮੈਂ ਸੰਨ ਪਚਾਸੀ 'ਚ ਇੱਥੇ ਆਇਆ ਸੀ ਅਹ ਔਰ ਇਹਨਾਂ ਦਾ ਕੋਈ ਚੌਂਤੀਵਾਂ ਸਮਾਗਮ ਹੈਗਾ। ਬਸ ਮੇਰੇ ਖਿਆਲ ਮੈਂ ਦੋ ਤਿੰਨ ਸਾਲ ਅਹ, ਪਹਿਲੇ ਆ ਗਿਆ ਸੀ ਇੱਥੇ ਇਹਨਾਂ ਦੇ ਸਮਾਗਮ 'ਤੇ। ਉਦੋਂ ਦੇ ਲਗਾਤਾਰ ਇਹਨਾਂ ਦੇ ਮੈਂ ਫੰਕਸ਼ਨ ਦੀ ਹਾਜ਼ਰੀ ਭਰ ਰਿਹਾ। I appreciate sir Sukhwinder Singh ji ਔਰ ਵਿਜੇ ਕੁਮਾਰ ਜੀ, ਪ੍ਰਦੀਪ ਸਿੰਘ ਸਾਹਿਬ ਔਰ ਸਤਪਾਲ ਜੀ ਜੋ ਲਾਂਬਾ ਚੀਫ ਐਡੀਟਰ ਨੇ, ਉਹਨਾਂ ਦਾ ਸਾਰਿਆਂ ਦਾ ਔਰ ਸਾਰੀ ਟੀਮ ਜਿੰਨੀ ਉਹਨਾਂ ਦੀ ਸਹਿਯੋਗੀ ਕੰਮ ਕਰਦੀ ਹੈ। ਅਹ ਬੜਾ ਸੋਸ਼ਲ ਕੰਮ ਹੈ ਔਰ ਉਹ ਗਰੀਬ ਲੜਕੀਆਂ ਲਈ ਯੋਗ ਵਰ ਲੱਭ ਕੇ ਲੜਕੇ ਉਹਨਾਂ ਦੇ ਮੈਰਿਜ ਦੇ ਲੜਕੇ ਕਰਕੇ ਉਹਨਾਂ ਦਾ ਅ, ਹਰ ਸਾਲ ਸ਼ਾਦੀ ਕਰਨੀ ਹੈ। ਔਰ ਹੁਣ ਅੱਜ ਦਸ ਲੜਕੀ ਦੀ ਸ਼ਾਦੀ ਅ, ਜਿਹੜੀ ਅਕਤੂਬਰ 'ਚ ਹੋ ਰਹੀ ਹੈ ਅ, ਐਤਵਾਰ ਨੂੰ, ਅੱਜ ਨੈਕਸਟ ਐਤਵਾਰ ਆ ਰਿਹਾ। ਤੋ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਸਾਲ ਇਹਨਾਂ ਦੇ ਹਾਜ਼ਰੀ ਭਰਨ ਦੀ ਕੋਸ਼ਿਸ਼ ਕਰਦਾ। ਮੈਂ ਸਮਝਦਾ ਕਿ ਮੇਰਾ ਇਹ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਉਹਨਾਂ ਬੱਚਿਆਂ ਨੂੰ ਜਾ ਕੇ ਪਿਆਰ ਦੇ ਰਿਹਾ, ਆਸ਼ੀਰਵਾਦ ਦੇ ਰਿਹਾ। ਅਹ ਸਮਾਜਿਕ ਔਰ ਸੋਸ਼ਲ ਵੈਲਫੇਅਰ ਸੁਸਾਇਟੀ ਬੜੇ ਲੰਮੇ ਸਮੇਂ ਤੋਂ ਹੈ, ਜਿਹਨੇ ਪ੍ਰਮੁੱਖ ਬੰਦੇ ਦੇ ਮੈਂ ਨਾਂ ਲਏ ਨੇ, ਇਹਨਾਂ ਦੀ ਦੇਖ ਰੇਖ ਥੱਲੇ ਸਮਾਜ ਭਲਾਈ ਦਾ ਕੰਮ ਕਰਦੀ ਆ ਰਹੀ ਹੈ। ਗੁਰੂ ਕਿਰਪਾ ਕਰੇ, ਇਹਨਾਂ ਦੇ ਸਿਰ 'ਤੇ ਹੱਥ ਬਣਾ ਕੇ ਰੱਖੇ ਔਰ ਇਹ ਅੱਗੇ ਵਾਸਤੇ ਵੀ ਇਸ ਤਰ੍ਹਾਂ ਹੀ ਗਰੀਬ ਲੜਕੀਆਂ, ਗਰੀਬ ਪਰਿਵਾਰਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਰਹਿਣ ਔਰ ਸਮਾਜ ਨੂੰ ਇਸ ਤਰ੍ਹਾਂ ਹੁੰਗਾਰਾ ਮਿਲਦਾ ਰਹੇ। ਇਹਨਾਂ ਸ਼ਬਦਾਂ ਨਾਲ ਇਸ ਸੁਸਾਇਟੀ ਦੇ ਸਮੂਹ ਮੈਂਬਰ, ਪ੍ਰਧਾਨ ਜੀ, ਪੈਟਰਨ ਸਾਹਿਬ ਮੁਬਾਰਕਬਾਦ ਦਿੰਦਾ। ਧੰਨਵਾਦ। ਜੈ।
ਧੰਨਵਾਦ ਜੀ।